ਮੇਰਾ ਪੁੱਤਰ ਟੈਨਸ਼ਨ ਲੈ ਗਿਆ ਗੱਡੀ ਸਾਰੀ। ਐਮਐਲਏ ਰਜਨੀਸ਼ ਦਹੀਆ ਸਾਰਾ ਕੰਮ ਸੀ ਮਦੋਟੋ ਆਇਆ ਹੈ ਤੇ ਨਾ ਕੋਈ ਖਾਧਾ ਨਾ ਪੀਤਾ ਤੇ ਰਾਤ ਸੁੱਤਾ ਵੀ ਮੇਰੀ ਗੱਡੀ, ਮੇਰੀ ਗੱਡੀ। ਮੈਂ ਉਹ ਟੈਨਸ਼ਨ ਨਾਲ ਦਵਾਈ ਪੀ ਲਈ, ਮੇਰੇ ਪੁੱਤਰ ਨੇ ਇੰਤਜ਼ਾਰ ਕਰ।
ਦਵਾਈ ਜਿਹੜੀ ਉਹਨਾਂ ਨੇ ਪੀਤੀ ਆ, ਘਰੇ ਸੀਗੇ ਜਾਂ ਮਤਲਬ ਬਾਹਰ ਸੀ?
ਸਾਨੂੰ ਪਤਾ ਨਹੀਂ ਕਿੱਥੋਂ ਆਈ ਦਵਾਈ, ਪੀ ਲਈ। ਪਤਾ ਲੱਗਾ ਉਹਦਾ ਜਦੋਂ ਪੀ ਲਈ।
ਘਰ ਦਾ ਗੁਜ਼ਾਰਾ ਸੀ ਉਹ ਗੱਡੀ ਤੇ ਹੀ ਚੱਲਦਾ ਸੀ।
ਗੱਡੀਆਂ ਹੀ ਚੱਲਦੀਆਂ, ਗੱਡੀਆਂ ਸਾਡੀਆਂ ਗਈਆਂ, ਕੁਛ ਵੀ ਨਹੀਂ, ਗੱਡੀਆਂ ਹੀ ਚੱਲਦੀਆਂ ਸੀਗੀਆਂ।
ਵਿਆਹ ਵੀ ਤੁਸੀਂ ਰੱਖਿਆ?
ਵਿਆਹ 7 ਜੁਲਾਈ ਦਾ ਰੱਖਿਆ ਹੋਇਆ ਸੀ।
7 ਜੁਲਾਈ ਦਾ ਵਿਆਹ
7 ਜੁਲਾਈ ਦਾ ਵਿਆਹ, 5 ਜੁਲਾਈ ਦਾ ਵਿਆਹ ਸੀ ਤੇ ਰਜਨੀਸ਼ ਦਹੀਆ ਇਹਨੇ ਧਮਕੀਆਂ ਨਾਲ ਮੇਰਾ ਪੁੱਤਰ ਮਦੋਟੋ ਆਇਆ, ਮੈਂ ਦਵਾਈ ਪੀ ਲਈ, ਟੈਨਸ਼ਨ ਬਹੁਤ ਸੀ।
ਭਰੀ ਜਵਾਨੀ ਦੇ ਵਿੱਚ ਜਿਸ ਮਾਂ ਦਾ ਪੁੱਤ ਦੁਨੀਆ ਨੂੰ ਅਲਵਿਦਾ ਆਖ ਜਾਵੇ ਤੇ ਉਸ ਤੋਂ ਪਹਿਲਾਂ ਵੀਡੀਓ ਬਣਾ ਕੇ ਕਸੂਰ ਵੀ ਦੱਸ ਕੇ ਜਾਵੇ ਕਿ ਕਿਸ ਦਾ ਕਸੂਰ ਸੀਗਾ ਤੇ ਗਲਤੀ ਵੀ ਕੋਈ ਇੰਨੀ ਵੱਡੀ ਨਾ ਹੋਵੇ, ਰਾਜੀਨਾਮਾ ਵੀ ਹੋ ਗਿਆ ਸੀ ਜੋ ਗਲਤੀ ਹੋਈ ਸੀਗੀ। ਤਾਂ ਅੱਜ ਮਾਂ-ਬਾਪ ਪਹੁੰਚੇ ਨੇ ਕਿ ਜਿਸ ਤੇ ਵੱਡੇ ਦੋਸ਼ ਵੀ ਜਿਹੜੇ ਐਮਐਲਏ ਰਜਨੀਸ਼ ਦਹੀਆ ਦੇ ਉੱਤੇ ਇਹਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਮਾਂ-ਬਾਪ ਜਿਹੜੇ ਕਿ ਪਹੁੰਚੇ ਨੇ, ਓਮ ਪ੍ਰਕਾਸ਼ ਜਿਨ੍ਹਾਂ ਦੇ ਵੱਲੋਂ ਸੁਸਾਈਡ ਕੀਤੀ ਗਈ ਹੈ। ਤਾਂ ਮਾਤਾ ਇਸ ਸਮੇਂ ਸਾਡੇ ਨਾਲ ਉਹਨਾਂ ਦੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਮਾਤਾ, ਕੀ ਪੂਰਾ ਇਹ ਮਾਮਲਾ ਕੀ ਸੀ?
ਇਹ ਮੇਰਾ ਪੁੱਤਰ ਟੈਨਸ਼ਨ ਲੈ ਗਿਆ ਗੱਡੀ ਸਾਰੀ। ਐਮਐਲਏ ਰਜਨੀਸ਼ ਦਹੀਆ ਸਾਰਾ ਕੰਮ ਸੀ ਮਦੋਟੋ ਆਇਆ ਹੈ ਤੇ ਨਾ ਕੋਈ ਖਾਧਾ ਨਾ ਪੀਤਾ ਤੇ ਰਾਤ ਸੁੱਤਾ ਵੀ ਮੇਰੀ ਗੱਡੀ, ਮੇਰੀ ਗੱਡੀ। ਮੈਂ ਉਹ ਟੈਨਸ਼ਨ ਨਾਲ ਦਵਾਈ ਪੀ ਲਈ, ਮੇਰੇ ਪੁੱਤਰ ਨੇ ਇੰਤਜ਼ਾਰ ਕਰ ਲਈ।
ਤੇ ਜਦੋਂ ਦਵਾਈ ਜਿਹੜੀ ਉਹਨਾਂ ਨੇ ਪੀਤੀ ਆ, ਘਰੇ ਸੀਗੇ ਜਾਂ ਮਤਲਬ ਬਾਹਰ ਸੀ?
ਸਾਨੂੰ ਪਤਾ ਨਹੀਂ ਕਿੱਥੋਂ ਆਈ ਦਵਾਈ, ਪੀ ਲਈ। ਪਤਾ ਲੱਗਾ ਉਹਦਾ ਜਦੋਂ ਪੀ ਲਈ।
ਅੱਛਾ, ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਗਈ ਹੈ?
ਮੌਤ ਤਾਂ ਉਹਦੀ ਪਤਾ ਜਦੋਂ ਥੱਲੇ ਪੀਤੀ ਸੁਤਾਈ, ਉਹ ਤਾਂ ਬੇਹੋਸ਼ ਹੋਇਆ ਪਿਆ ਸੀ, ਸਾਨੂੰ ਨਹੀਂ ਪਤਾ ਲੱਗਾ। ਇਹਦਾ ਟੈਨਸ਼ਨ ਚ ਫੁੱਲ ਸੀਗਾ। ਜਦੋਂ ਰਾਤੀ ਆਇਆ ਘਰੇ, ਤੜਕੇ ਵੀ ਉੱਠ ਕੇ ਬਹਿ ਜਾਵੇ, ਕਦੇ ਖਲੋ ਜਾ, ਟੈਨਸ਼ਨ ਫੁੱਲ ਸੀ। ਨਾ ਰੋਟੀ ਖਾਧੀ ਨਾ ਚਾਹ ਪੀਤੀ, ਕੁਛ ਨਹੀਂ ਕਰਦਾ ਸੀ।
ਜਿਹੜਾ ਘਰ ਦਾ ਗੁਜ਼ਾਰਾ ਸੀ ਉਹ ਗੱਡੀ ਤੇ ਹੀ ਚੱਲਦਾ ਸੀ।
ਗੱਡੀਆਂ ਹੀ ਚੱਲਦੀਆਂ, ਗੱਡੀਆਂ ਸਾਡੀਆਂ ਗਈਆਂ, ਕੁਛ ਵੀ ਨਹੀਂ, ਗੱਡੀਆਂ ਹੀ ਚੱਲਦੀਆਂ ਸੀਗੀਆਂ। ਮੇਰਾ ਮੁੰਡਾ ਵੀ ਨਾਲ ਹੀ ਜਾਂਦਾ ਸੀਗਾ।
ਵਿਆਹ ਵੀ ਤੁਸੀਂ ਰੱਖਿਆ?
ਵਿਆਹ 7 ਜੁਲਾਈ ਦਾ ਰੱਖਿਆ ਹੋਇਆ ਸੀ।
7 ਜੁਲਾਈ ਦਾ ਵਿਆਹ ਰੱਖਿਆ।
7 ਜੁਲਾਈ ਦਾ ਵਿਆਹ, 5 ਜੁਲਾਈ ਦਾ ਵਿਆਹ ਸੀ ਤੇ ਰਜਨੀਸ਼ ਦਹੀਆ ਇਹਨੇ ਧਮਕੀਆਂ ਨਾਲ ਮੇਰਾ ਪੁੱਤਰ ਮਦੋਟੋ ਆਇਆ, ਮੈਂ ਦਵਾਈ ਪੀ ਲਈ, ਟੈਨਸ਼ਨ ਬਹੁਤ ਸੀ।
ਪਿਤਾ ਵੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੀਆਂ ਧਮਕੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਸੀ?
ਧਮਕੀਆਂ ਮੈਡਮ ਜੀ, ਇਹ ਬਾਬਾ ਦਲਜੀਤ ਸਿੰਘ ਸੀਗਾ, ਉਹ ਥਾਣੇ ਜਾ ਕੇ ਸਾਡੇ ਤੇ 307 ਦਾ ਪਰਚਾ ਬਣਾਉਣਾ ਚਾਹੁੰਦਾ ਸੀਗਾ। ਜੋ ਵੀਰੂ ਮਿਸਤਰੀ ਸੀ, ਸਪੈਸ਼ਲ ਲੱਗੀ ਹੋਈ ਸੀ, ਉਸੇ ਦਿਨ ਹੀ ਸਪੈਸ਼ਲ ਲੱਗੀ ਹੋਈ ਸੀ। ਉਹਨੇ ਨਾਲ ਹੀ ਉਹਦੀ ਗੱਡੀ ਵੀ ਭਰੀਚ ਰਹੀ ਸੀ। ਕਹਿੰਦਾ ਵੀ ਇਹ ਹੁਣ ਤੁਹਾਡੀ ਗੱਡੀ ਮਤਲਬ ਵੀ ਉੱਥੇ ਥਾਣੇ ਰੁਲ ਜਾਏਗੀ, ਤੁਹਾਡੇ ਪਿਓ ਪੁੱਤਰਾਂ ਤੇ ਪਰਚਾ ਹੋ ਜਾਏਗਾ, ਉਹ ਜੇਲ੍ਹਾਂ 'ਚ ਰੁਲ ਜਾਣਗੇ, ਗੱਡੀ ਤੁਹਾਡੀ ਥਾਣੇ ਰੁਲ ਜਾਏਗੀ। ਮੁੰਡੇ ਨੇ ਹੋਰ ਟੈਨਸ਼ਨ ਪਾ ਲਈ। ਜਦੋਂ ਗੱਡੀ ਉੱਧਰੋਂ ਲੱਦ ਕੇ ਲਈ ਆਉਂਦਾ ਸੀ ਤੇ ਇਹਨੇ ਵੇਖਿਆ ਵੀ ਥਾਣੇ ਗੱਡੀ ਸ਼ਾਮ ਨੂੰ ਆ ਗਈ ਏ, ਤੇ ਇਹਨੇ ਹੋਰ ਟੈਨਸ਼ਨ ਪਾ ਲਈ। ਜਦ ਰਾਤ ਨੂੰ ਘਰੇ ਗਿਆ, ਸਵੇਰੇ ਫਿਰ ਉੱਠਿਆ ਦੁਬਾਰਾ, ਉੱਠਣ ਦੇ ਵਿੱਚ ਬੈਠਾ ਹੋਇਆ ਸੀ ਮੰਜੀ ਤੇ, ਤੇ ਮੈਨੂੰ 2:30 ਵਜੇ, ਰਾਤ ਦੇ 2:30 ਵਜੇ ਕਹਿੰਦਾ, ਡੈਡੀ ਆਪਣੀ ਗੱਡੀ, ਡੈਡੀ ਆਪਣੀ ਗੱਡੀ। ਮੈਂ ਕਿਹਾ ਕੋਈ ਨਹੀਂ ਪੁੱਤਰ, ਅੱਜ ਸ਼ਾਮ ਨੂੰ ਗੱਡੀ ਆ ਜਾਏਗੀ। ਪਰ ਜਦ ਅਸੀਂ ਸਵੇਰੇ ਗਏ, ਅਸੀਂ ਵੇਖਿਆ ਵੀ ਸਾਡੀ ਗੱਡੀ ਨਹੀਂ ਆਉਂਦੀ। ਉਹਨੂੰ ਜ਼ਿਆਦਾ ਟੈਨਸ਼ਨ ਲੈ ਗਿਆ। ਜ਼ਿਆਦਾ ਟੈਨਸ਼ਨ ਦੇ ਵਿੱਚ ਐਤਵਾਰ ਵਾਲੇ ਦਿਨ ਮਤਲਬ ਇਹਨੇ ਦਵਾਈ ਪੀ ਲਈ। ਦਵਾਈ ਪੀਣ ਦੇ ਵਿੱਚ ਅਸੀਂ ਬੜੀ ਭੱਜੋ ਭਜਾਈ ਕੀਤੀ।
ਹਸਪਤਾਲਾਂ 'ਚ ਲਗਾਇਆ, ਪਰ ਨਾ ਬਚਣ ਦੇ ਬਾਵਜੂਦ ਸਾਡੇ ਮੁੰਡੇ ਦੀ ਡੈਥ ਹੋ ਗਈ। ਇਹਨੇ ਇੱਕ ਘਰ ਨਹੀਂ, ਸਾਡੇ ਦੋ ਦੋ ਘਰ ਉਜਾੜ ਦਿੱਤੇ ਜੀ। 5 ਜੁਲਾਈ ਦੇ ਮੇਰੇ ਮੁੰਡੇ ਦੀ ਸ਼ਾਦੀ, ਦੋ ਘਰ। ਮੈਂ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਨੂੰ ਨਿਆਂ ਦਿਵਾਇਆ ਜਾਵੇ, ਪਰ ਇਹੋ ਜਿਹੇ ਐਮਐਲਏ ਨੂੰ ਬਰਖਾਸਤ ਕੀਤਾ ਜਾਵੇ ਤਾਂ ਜੋ ਕਿਸੇ ਹੋਰ ਦੀ ਗਰੀਬ ਦੀ ਜਾਨ ਨਾ ਲਈ ਜਾਵੇ।
ਧਮਕੀਆਂ ਤਾਂ ਮੈਡਮ ਜੀ ਆ ਹੀ ਰਹੀਆਂ ਨੇ ਵੀ ਮਤਲਬ ਕਹਿ ਰਹੇ ਨੇ ਵੀ ਜੇ ਅੰਦਰ ਗਏ ਤੇ ਕੋਈ ਦੋ ਤਿੰਨ ਠੋਕ ਕੇ ਜਾਵਾਂਗੇ ਅੰਦਰ ਜੀ।
ਇਹ ਕਿਹਦੇ ਬੋਲ ਨੇ?
ਇਹ ਮੈਨੂੰ ਗੱਲਾਂ ਹੀ ਆ ਰਹੀਆਂ ਜੀ, ਇਹਨਾਂ ਸਾਰਿਆਂ ਦੇ ਬੋਲ ਨੇ ਜੀ। ਜੇ ਅੰਦਰ ਗਏ ਤੇ ਅਸੀਂ ਕੋਈ ਦੋ ਤਿੰਨ ਠੋਕ ਕੇ ਜਾਵਾਂਗੇ ਜੀ। ਸਾਨੂੰ ਤਾਂ ਡਰ ਹੈ ਜੀ, ਸਾਡੇ ਤਾਂ ਅਸੀਂ ਤਾਂ ਕੁਛ ਨਹੀਂ ਕਰਨ ਜੋਗੇ ਹੈਗੇ ਜੀ। ਸਾਨੂੰ ਤਾਂ ਇਹਨਾਂ ਤੋਂ ਅੱਜ ਵੀ ਡਰ ਹੈ ਜੀ, ਕੱਲ੍ਹ ਨੂੰ ਮੈਨੂੰ ਕੁਛ ਹੋਏ ਨਾ, ਮੈਂ ਬਾਹਰ ਤੁਰਦਾ ਫਿਰਦਾ, ਮੇਰੀ ਮੌਤ ਦੇ ਜ਼ਿੰਮੇਦਾਰ ਇਹ ਹੋਣਗੇ, ਇਹ ਪੰਜੇ ਜਣੇ। ਇਹ ਕੱਲ੍ਹ ਨੂੰ ਮੈਨੂੰ ਕੁਛ ਹੋ ਜਾਂਦਾ, ਕੱਲ੍ਹ ਨੂੰ ਮੇਰੀ ਮੌਤ ਦੇ ਜ਼ਿੰਮੇਦਾਰ ਇਹੀ ਹੋਣਗੇ। ਕੁਛ ਵੀ ਕਰਾ ਸਕਦੇ ਜੀ, ਕਿਉਂਕਿ ਮੈਂ ਹੀ ਤੁਰਨ ਫਿਰਨ ਵਾਲਾ, ਮੇਰਾ ਮਾਂ ਪਿਓ ਤਾਂ ਤੁਹਾਡੇ ਸਾਹਮਣੇ ਅੱਜ ਹੀ ਵਡੇਰਾ ਹੋ ਗਿਆ, ਮੇਰੀਆਂ ਤਾਂ ਬਾਹਾਂ ਤੋੜ ਕੇ ਇਹਨਾਂ ਨੇ ਮੇਰੇ ਗਲ 'ਚ ਪਾਤੀਆਂ ਨੇ। ਬਾਕੀ ਸਾਡੇ ਨਾਲ ਇਹਨਾਂ ਬੜਾ ਹੀ ਧੱਕਾ ਕੀਤਾ, ਬੜਾ ਹੀ ਧੱਕਾ ਕੀਤਾ ਇਹਨਾਂ ਨੇ। ਸਾਡੀ 1% ਵੀ ਗਲਤੀ ਨਹੀਂ ਸੀ। ਇਹ ਸਾਰਾ ਬਸ ਕੀਤਾ ਕਰਾਇਆ ਧਰਿਆ ਐਮਐਲਏ ਰਜੀਸ਼ ਕੁਮਾਰ ਦਹੀਏ ਜੀ ਦਾ ਜੀ। ਬਾਬਾ ਐਮਐਲਏ ਰਜੀਸ਼ ਦਹੀਆ ਜੀ, ਐਮਐਲਏ ਉਹਨੇ ਟੈਂਡਰ ਪਵਾਏ ਨੇ ਮਮਦੋਟ ਦੇ ਦਲਜੀਤ ਸਿੰਘ ਬਾਬੇ ਨੂੰ ਜੀ। ਦਲਜੀਤ ਸਿੰਘ ਬਾਬੇ ਨੇ ਝੋਨੇ ਦੇ ਟੈਂਡਰ ਢੋਏ ਨੇ, ਹਾਲਾਂਕਿ ਝੋਨੇ ਦੇ ਪੈਸੇ ਕਿਸੇ ਨੂੰ ਨਹੀਂ ਦਿੱਤੇ ਗਏ ਜੀ। ਉਸ ਵਜ੍ਹਾ ਕਰਕੇ ਕਿਸੇ ਨੇ ਕਣਕ ਦੀ ਢੁਆਈ ਨਹੀਂ ਕੀਤੀ। ਕਣਕ ਦੀ ਢੁਆਈ ਨਾ ਹੋਣ ਕਰਕੇ ਇਹਨਾਂ ਦੇ ਟੈਂਡਰ ਕੈਂਸਲ ਕਰ ਦਿੱਤੇ ਸਰਕਾਰ ਨੇ। ਕੈਂਸਲ ਕਰਕੇ ਉਹ ਕਿਸੇ ਹੋਰ ਨੂੰ ਦੇ ਦਿੱਤੇ। ਉਹਦਾ ਮੈਟਰ ਵਿੱਚ ਬਣਾ ਕੇ ਤੇ ਸਾਡੇ ਗੱਡੀ ਨੂੰ ਕਿਸੇ ਹੋਰ ਪਾਸੇ ਤੋਰ ਦਿੱਤਾ। 307 'ਚ ਕਨਵਰਟ ਦੀ ਕੋਸ਼ਿਸ਼ ਕੀਤੀ ਵੀ ਅਸੀਂ ਤੁਹਾਡੇ ਤੇ ਐਕਸੀਡੈਂਟ ਨੂੰ ਪਾਸੇ ਕਰਤਾ, ਗੇਜੇ ਨੂੰ ਪਾਸੇ ਕਰਤਾ, ਕੈਂਟਰ ਨੂੰ ਪਾਸੇ, ਕੱਲੀ ਗੱਡੀ ਆਪਣੀ ਨੂੰ ਮੋਹਰਾ ਬਣਾ ਲਿਆ ਵੀ ਅਸੀਂ ਤੁਹਾਡੀ ਗੱਡੀ ਨੂੰ ਅੰਦਰ ਦਿਆਂਗੇ ਔਰ ਤੁਹਾਡੇ ਤੇ ਪਰਚਾ 307 ਦਿਆਂਗੇ। ਉਹਨੂੰ ਰਾੜਾਂ ਬਣਾਤੀਆਂ ਸੀ ਮੈਡਮ ਜੀ, ਰਾੜਾਂ ਬਣਾ ਦਿੱਤੀਆਂ ਗਈਆਂ ਸੀਗੀਆਂ ਵੀ ਇਹਨਾਂ ਨੇ ਰਾੜਾਂ ਮਾਰ ਕੇ ਬੰਦੇ ਜ਼ਖਮੀ ਕੀਤੇ ਨੇ। ਹਾਲਾਂਕਿ ਉਹਨਾਂ ਨਾਲ ਸਾਡਾ ਰਾਜੀਨਾਮਾ ਹੋ ਗਿਆ। ਆਹ ਰਾਜੀਨਾਮੇ ਦੀ ਕਾਪੀ ਪਈ ਹੈ ਜੀ।
ਵੀ ਰਾਜੀਨਾਮਾ ਤੁਹਾਡਾ ਹੋ ਗਿਆ ਸੀਗਾ, ਸਾਰੀ ਗੱਲ ਸੁਲਝ ਗਈ ਸੀ।
ਬਿਲਕੁਲ ਜੀ, ਆਹ ਰਾਜੀਨਾਮੇ ਦੀ ਸਾਡੀ ਕਾਪੀ ਹੈ। ਇਹ ਰਾਜੀਨਾਮੇ ਦੀ ਕਾਪੀ, ਰਾਜੀਨਾਮਾ ਹੋਣ ਦੇ ਬਾਵਜੂਦ ਗੱਡੀ ਬਾਅਦ ਚ ਗਈ ਹੈ ਜੀ।
ਲਿਖਿਤ ਤੌਰ ਤੇ ਰਾਜੀਨਾਮਾ ਵੀ ਹੈ ਤੁਹਾਡੇ ਕੋਲ?
ਹਾਂਜੀ, ਹਾਂ, ਲਿਖਤ ਰਾਜੀਨਾਮਾ, ਜਿਹੜੇ ਬੰਦੇ ਉੱਥੇ ਦਾਖਲ ਹੋਏ ਸੀ ਉਹਨਾਂ ਦਾ ਰਾਜੀਨਾਮਾ ਹੋ ਗਿਆ ਸਾਡਾ ਜੀ। ਰਾਜੀਨਾਮਾ ਹੋਣ ਤੋਂ ਬਾਅਦ ਗੱਡੀ ਗਈ ਹੈ ਜੀ। ਮਤਲਬ ਸਾਡੀ ਕੋਈ ਗੱਡੀ ਜਾਣ ਦਾ ਮੈਟਰ ਨਹੀਂ, ਕੋਈ ਸਾਡੇ ਤੇ ਪਰਚਾ ਨਹੀਂ, ਕੋਈ ਸਾਡੇ ਤੇ FIR ਨਹੀਂ ਸੀ, ਕੋਈ ਸਾਡੇ ਤੇ ਅਜੇ ਵੀ FIR ਸਾਡੇ ਤੇ ਉੱਥੇ ਕੋਈ ਨਹੀਂ ਸੀਗੀ। ਸਾਡੀ ਨਜਾਇਜ਼ ਗੱਡੀ ਧੱਕੇ ਨਾਲ ਗਈ ਚਲੀ, ਜਿਸ ਵਜ੍ਹਾ ਕਰਕੇ ਅਸੀਂ ਐਮਐਲਏ ਕੋਲ ਪਹੁੰਚ ਕੀਤੀ। ਅਸੀਂ ਉੱਥੇ ਗਏ ਹਾਂ, ਸਾਹਿਬ ਜੀ ਵੀ ਸਾਡੀ ਗੱਡੀ ਥਾਣੇ ਨਾਲ ਜਾਈ ਜਾਏ, ਨਾਲ ਜਾਈ ਜਾਏ, ਬਸ ਉਹੀ ਮੈਟਰ ਕਣਕ ਦਾ, ਤੁਸੀਂ ਸਾਡੀ ਕਣਕ ਨਹੀਂ ਢੋਈ, ਕਣਕ ਨਹੀਂ ਢੋਈ। ਮੇਰਾ ਭਰਾ ਕਹਿੰਦਾ ਵੀ ਸਾਹਿਬ ਜੀ ਅਸੀਂ ਤਾਂ ਮਰ ਜਾਂਗੇ, ਸਾਡੇ ਕੋਲ ਧੰਦਾ ਹੀ ਗੱਡੀਆਂ ਦਾ ਇੱਕੋ ਧੰਦਾ। ਕਹਿੰਦਾ ਤੂੰ ਕੱਲ੍ਹ ਮਰਦਾ, ਤੂੰ ਅੱਜ ਮਰ ਜਾ। ਇਹ ਲਫਕਿੰਗ ਨਹੀਂ ਸੀ, ਚੁੱਪ ਕਰਕੇ ਦੋਵੇਂ ਭਰਾ ਆ ਗਏ। ਇਸ ਵਜ੍ਹਾ ਕਰਕੇ ਸਾਡੇ ਭਰਾ ਨੂੰ ਬਰਦਾਸ਼ਤ ਨਾ ਹੋਇਆ ਵੀ ਸਾਡੇ ਖਿਲਾਫ ਐਮਐਲਏ ਹੋ ਗਿਆ ਤੇ ਹੋਰ ਕੀ ਕਰਾ ਸਕਦਾ। ਉਹਨੂੰ ਡਰ ਸੀ ਵੀ ਸਾਡਾ ਕੋਈ ਨੁਕਸਾਨ ਬਾਹਲੀ ਵੱਡਾ ਕਰਕੇ।
ਵੀ ਵੱਡਾ ਨੁਕਸਾਨ ਨਾ ਕੋਈ ਕਰ ਦੇਵੇ, ਕੋਈ ਵੱਡਾ ਮਾਮਲਾ ਦਰਜ ਨਾ ਸਾਡੇ ਉੱਤੇ ਹੋ ਜਾਵੇ ਕਿ ਸਾਰੀ ਉਮਰ ਅਸੀਂ ਜੇਲ੍ਹ ਦੇ ਵਿੱਚ ਰਹਿ ਜਾਈਏ।
ਹਾਂਜੀ, ਬਸ ਉਹੀ।
ਇਹ ਟੈਨਸ਼ਨ ਲੈ ਕੇ ਉਹਨਾਂ ਨੇ ਆਪਣਾ ਜੀਵਨ ਲੀਲਾ ਸਮਾਪਤ ਕਰਨ ਦਾ ਫੈਸਲਾ।
ਹਾਂਜੀ, ਉਹ 307 ਬਣਵਾ ਰਿਹਾ ਸੀ, ਇਹਨਾਂ ਨਾਲ ਵੀਰੂ ਮਿਸਤਰੀ ਸੀਗਾ, ਗੇਜਾ ਸੀ, ਇਹ ਦੋਵੇਂ ਭਰਾ ਨੇ। ਇਹਨਾਂ ਨੇ ਜਦੋਂ ਉੱਥੋਂ ਮੇਰੇ ਭਰਾ ਨੂੰ ਟੌਰਚਰ ਕੀਤਾ ਵੀ ਤੁਹਾਡੀ ਗੱਡੀ ਥਾਣੇ ਗਈ, ਤੁਸੀਂ ਸਾਰੇ ਅੰਦਰ ਗਏ ਤੇ ਤੁਸੀਂ ਹੁਣ ਦੇਖਿਆ ਜੇ ਤੁਸੀਂ 5 ਸਾਲ ਤੁਸੀਂ ਬਾਹਰ ਆ ਜਾਵੇ। ਉਹ ਅਸੀਂ ਥਾਣੇ ਕਦੀ ਦੇਖਿਆ ਨਹੀਂ ਮੈਡਮ ਜੀ, ਥਾਣੇ ਤਾਂ ਸਾਡੇ ਪਿਓ ਦਾਦੇ ਨਹੀਂ ਅੱਜ ਤੱਕ ਗਏ, ਅਸੀਂ ਕੀ ਜਾਣਾ। ਬਸ ਉਹ ਡਿਪਰੈਸ਼ਨ ਲੈ ਗਿਆ ਜੀ। ਉਹਦੇ ਕਰਕੇ ਮੇਰੇ ਭਰਾ ਨੇ ਦਾਰੂ ਦਵਾਈ ਪੀ ਲਈ ਔਰ ਸੁਸਾਈਡ ਨੋਟ ਜਿਹੜਾ ਜਦੋਂ ਅਸੀਂ ਆਹ ਸੁਸਾਈਡ ਨੋਟ ਲਿਖ ਕੇ ਦੇ ਕੇ ਗਿਆ ਹੈ ਜੀ।
ਇਸ ਦੇ ਵਿੱਚ ਨਾਮ ਵੀ ਉਹਨਾਂ ਦੇ ਵੱਲੋਂ ਮੈਂਸ਼ਨ ਕੀਤੇ ਗਏ ਨੇ ਕਿ ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਧਮਕੀਆਂ ਆ ਰਹੀਆਂ ਸੀਗੀਆਂ ਜਾਂ ਜਿਸ ਜੋ ਪਰੇਸ਼ਾਨੀ ਉਹਨਾਂ ਨੂੰ ਸੀਗੀ, ਉਹ ਵੀ ਇਸ ਸੁਸਾਈਡ ਨੋਟ ਦੇ ਵਿੱਚ ਉਹ ਲਿਖ ਕੇ ਗਏ ਨੇ ਤੇ ਵੀਡੀਓ ਵੀ ਇੱਕ ਜਿਹੜੀ ਉਹਨਾਂ ਦੇ ਵੱਲੋਂ ਬਣਾਈ ਗਈ ਹੈ।
ਹਾਂ, ਇੱਕ ਵੀਡੀਓ ਵਾਇਰਲ ਕੀਤੀ ਗਈ ਹੈ, ਉਹ ਵੀ ਉਹਨਾਂ ਦੇ ਮੋਬਾਈਲ 'ਚੋਂ ਮਿਲੀ ਹੈ ਜੀ। ਉਹ ਵੀਡੀਓ ਵੀ ਬਣਾ ਕੇ ਦੇ ਕੇ ਗਿਆ ਹੈ। ਉਹ ਇਹੀ ਕਰਕੇ ਗਿਆ ਵੀ ਭਰਾ ਵੀ ਜਿੰਨਾ ਤੋਂ ਦੁੱਖ ਮੈਂ ਦਵਾਈ ਪੀਂਦਾ ਪਿਆ। ਜਿਹੜੀ ਵੀਡੀਓ ਬਣੀ ਹੈ ਜੀ, ਉਹਦੇ 'ਚ ਸ਼ਰੇਆਮ ਕਹਿ ਰਿਹਾ ਵੀ ਮੇਰੀ ਗੱਡੀ ਅੰਦਰ ਜਾਣ ਕਰਕੇ ਮੈਂ ਬਰਦਾਸ਼ਤ ਨਹੀਂ ਕਰ ਸਕਿਆ ਔਰ ਮੈਂ ਇਸ ਦੁਨੀਆ ਤੋਂ ਜਾ ਰਿਹਾ। ਮੇਰੀ ਖੁਦ ਮੇਰੀ ਜੇ ਮੈਂ ਮਰ ਜਾਣਾ ਤੇ ਮੇਰੀ ਮੌਤ ਦੇ ਜ਼ਿੰਮੇਦਾਰ ਇਹ ਪੰਜ ਆਏਗੇ। 5 ਜੁਲਾਈ ਨੂੰ ਉਹਦੀ ਸ਼ਾਦੀ ਰੱਖੀ ਸੀ ਤਾਂ ਸ਼ਗਨਾਂ ਦੇ ਚਾਅ ਪੂਰੇ ਕਰਦੇ ਪਏ ਸੀ ਘਰੇ, ਤੇ ਸਾਨੂੰ ਕੀ ਪਤਾ ਸੀ ਸਾਡੇ ਘਰੇ ਸੱਥਣ ਵਿੱਚ ਆ ਰਹੇ ਜੀ। ਇਹ ਸਾਰਾ ਜੇ ਐਮਐਲਏ ਰਜਨੀਸ਼ ਕੁਮਾਰ ਦਹੀਆ ਜੀ ਨਾ ਕਰਦੇ ਤੇ ਅੱਜ ਸਾਡਾ ਪੁੱਤਰ ਸਾਡੇ ਕੋਲ ਅੱਜ ਹੋਵੇ, ਅੱਜ ਸਾਨੂੰ ਆਹ ਲੋੜ ਨਹੀਂ ਪੈਂਦੀ ਸੀ।
ਤੁਹਾਡਾ ਭਰਾ ਸੀਗਾ, ਤੁਹਾਨੂੰ ਕਦੇ ਐਦਾਂ, ਤੁਸੀਂ ਨਾਲ ਰਹੇ ਹੋ, ਕਦੇ ਐਦਾਂ ਲੱਗਿਆ ਸੀ ਵੀ ਉਹ ਇੰਨਾ ਹੌਸਲਾ ਹਾਰਨ ਵਾਲਾ ਹੋਊਗਾ ਕਿ ਉਹ ਇੰਨੀ ਛੇਤੀ ਹੌਸਲਾ ਹਾਰ ਜੂਗਾ?
ਮੈਡਮ ਜੀ, ਉਹ ਹੌਸਲਾ ਹਾਰਦਾ ਨਹੀਂ, ਉਹ ਤਾਂ ਪੈਸੇ ਦੇ ਮਾਮਲੇ 'ਚ ਟੈਨਸ਼ਨ ਲੈਂਦਾ ਹੀ ਨਹੀਂ ਸੀ। ਉਹ ਤਾਂ ਐਡਾ ਬੀਬਾ ਬੰਦਾ ਸੀ, ਪਿੰਡ ਦੇ ਵਿੱਚ ਸਾਰਾ ਪਿੰਡ ਉਹਦੀ ਗਵਾਹੀ ਦਿੰਦਾ ਵੀ ਇਹਦੇ ਨਾਲ ਦਾ ਬੀਬਾ ਬੰਦਾ ਨਾ ਪਿੰਡ 'ਚ ਅੱਜ ਤੱਕ ਹੈਗਾ ਤੇ ਨਾ ਹੋਣਾ। ਗੁਰਦੁਆਰੇ ਜਾਂਦਾ ਸੀ, ਸੇਵਾ ਕਰਦਾ ਸੀ, ਸਾਸੰਗ, ਮਤਲਬ ਬਹੁਤ ਹੀ ਲਾਇਕ ਮੁੰਡਾ ਸੀ। ਬਸ ਉਹ ਇਹਨਾਂ ਨੇ ਇੰਨਾ ਕੁ ਟੌਰਚਰ ਕਰਤਾ ਨਾ ਮੈਡਮ ਜੀ, ਬਸ ਉਹ ਗੱਡੀ ਜਦੋਂ ਥਾਣੇ ਗਈ ਹੈ ਜੀ, ਉਦੋਂ ਹੀ ਉਹਦਾ ਦਿਮਾਗ ਟੈਨਸ਼ਨ ਲੈ ਗਿਆ ਤੇ ਇਹ ਕੰਮ ਕਰ ਗਿਆ। ਹਾਲਾਂਕਿ ਅਸੀਂ ਮੈਡਮ ਜੀ ਆਪ ਐਮਐਲਏ ਰਜਨੀਸ਼ ਕੁਮਾਰ ਦਹੀਏ ਨੂੰ ਟੈਂਡਰ ਪਰਵਾਏ ਨੇ ਕਰਾ ਕੇ, ਤੇ ਬਸ ਉਹ ਸਾਡੇ ਤੇ ਹੀ ਇਹਨੇ ਆ ਜਾਣਾ ਸੀ, ਸਾਨੂੰ ਨਹੀਂ ਪਤਾ ਸੀ ਇਹ ਚੀਜ਼।
ਤੁਹਾਡੇ ਪਿਤਾ ਕਹਿ ਰਹੇ ਨੇ ਵੀ ਮੈਂ ਮੁਨਸ਼ੀ ਵਜੋਂ ਵੀ ਨਾਲ ਰਿਹਾ, ਪਰ ਮੈਨੂੰ ਨਹੀਂ ਪਤਾ ਸੀ ਮੇਰੇ ਪੁੱਤ ਨੂੰ ਇਹ ਖਾ ਜਾਊਗਾ।
ਹਾਂਜੀ, ਮੈਂ ਕੰਮ ਕੀਤਾ ਜੀ ਉਹਦੇ ਹਜ਼ੂਰੀ ਦੇ ਵਿੱਚ, ਮੈਂ ਉਹਦਾ ਝੋਨੇ ਦਾ ਸੀਜ਼ਨ ਦੇ ਵਿੱਚ ਮੈਂ ਮੁਨਸ਼ੀ ਰਿਹਾ ਜੀ। ਮੈਂ ਕੰਮ ਵੀ ਕੀਤਾ, ਪਰ ਮੈਨੂੰ ਕੀ ਪਤਾ ਸੀ ਵੀ ਮੇਰੇ ਬੇਟੇ ਨੇ ਇਹਨਾਂ ਰਜਨੀਸ਼ ਕੁਮਾਰ ਦਹੀਆ ਦੇ ਫੋਨ ਕਰਨ ਤੇ ਬਾਬੇ ਦਲਜੀਤ ਸਿੰਘ ਨੇ ਜਾਨ ਲੈ ਲੈਣੀ, ਮੇਰੇ ਪੁੱਤਰ ਦੀ ਜਾਨ ਲੈ ਲਈ। ਹਾਲਾਂਕਿ ਮੈਂ ਕੰਮ ਵੀ ਕੀਤਾ ਹੀ ਹੈ ਜੀ।
ਦਰਖਾਸਤ ਕਿੱਥੇ ਕਿੱਥੇ ਦੇ ਕੇ ਆਏ ਹੋ?
ਐਸਐਸਪੀ ਦਫ਼ਤਰ ਵੀ ਦਿੱਤੀ ਹੈ ਜੀ, ਥਾਣੇ ਵੀ ਦਿੱਤੀ ਹੈ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹਾਲੇ ਤੱਕ ਕਿ ਮਤਲਬ ਕਿੰਨੇ ਦਿਨਾਂ, ਪਿਛਲੇ ਕਿੰਨੇ ਦਿਨਾਂ ਤੋਂ ਤੁਸੀਂ ਜਿਹੜੇ ਕਿ ਚੱਕਰ ਕੱਟ ਰਹੇ ਹੋ ਜਾਂ ਕਿੰਨੇ ਦਿਨਾਂ ਤੋਂ ਦਰਖਾਸਤ?
ਜਿਸ ਦਿਨ ਦਾ ਮੈਡਮ ਜੀ ਉਹ ਪੂਰਾ ਹੋਇਆ, ਉਸੇ ਦਿਨ ਤੋਂ ਹੀ ਮੈਂ
ਕਿਸ ਤਰੀਕ ਨੂੰ ਜਿਹੜੇ ਕਿ ਉਹ ਪੂਰੇ ਹੋਏ ਨੇ?
18/6/2025 ਨੂੰ ਪੂਰੇ ਹੋਏ ਨੇ ਜੀ। ਹਾਂਜੀ।
ਇਹ ਜੁਲਾਈ ਚੱਲ ਰਿਹਾ।
ਇਹ ਜੁਲਾਈ ਚੱਲ ਰਿਹਾ, ਕੋਈ ਕਾਰਵਾਈ ਨਹੀਂ।
ਇੱਕ ਮਹੀਨੇ ਤੋਂ ਉੱਤੇ ਹੋ ਗਿਆ।
ਇੱਥੋਂ ਤੱਕ ਮੈਡਮ ਜੀ ਗੱਲਾਂ ਕਰ ਰਹੇ ਨੇ, ਅਸੀਂ ਪਰਚਾ ਕੈਂਸਲ ਕਰਵਾ ਦੇਣਾ।
ਇਹ ਗੱਲ ਕੌਣ ਕਹਿ ਰਿਹਾ?
ਇਹ ਐਮਐਲਏ ਰਜਨੀਸ਼ ਕੁਮਾਰ ਦਹੀਆ ਜੀ।
ਇਹ ਤੁਹਾਨੂੰ ਆਪ ਕਹਿ ਰਹੇ ਨੇ ਜਾਂ ਸੁਣ ਕਿਸ ਤੁਹਾਡੇ ਤੱਕ ਪਹੁੰਚ ਰਹੀਆਂ ਨੇ?
ਸਾਡੇ ਕੋਲ ਮੈਡਮ ਜੀ ਧੱਕੇ ਨਾਲ ਜਦ ਮੇਰੇ ਬੇਟੇ ਦੀ ਉੱਥੇ ਡੈਥ ਹੋ ਚੁੱਕੀ ਸੀ ਨਾ, ਰਜਨੀਸ਼ ਕੁਮਾਰ ਦਹੀਆ ਸਾਡੇ ਬੇਟੇ ਦੀ ਲਾਸ਼ ਨਹੀਂ ਦਿੰਦਾ ਸੀ ਜੀ। ਕਹਿੰਦਾ ਲਾਸ਼ ਨਹੀਂ ਦਿੰਦੇ, ਕਹਿੰਦਾ ਪਹਿਲਾਂ ਮੇਰਾ ਨਾਂ ਕੱਟੋ ਜੀ। ਫਿਰ ਉਹਨੇ ਆਦਾ ਧੱਕੇ ਨਾਲ ਉੱਥੇ ਨਾਂ ਕਟਾਇਆ ਹੈ। ਹਾਲਾਂਕਿ ਅਸੀਂ ਦਿੱਤਾ ਹੈ ਉਹਦਾ ਨੋਟਿਸ ਵੀ ਉਹਦੇ ਵਿੱਚ ਪੜ੍ਹਿਆ, ਉਹਨੇ ਦਿੱਤੇ ਬਿਆਨ ਦਿੱਤੇ ਨੇ। ਹਾਲਾਂਕਿ ਅਸੀਂ ਰਜਨੀਸ਼ ਕੁਮਾਰ ਦਹੀਆ ਦੀ ਸ਼ਹਿ ਤੇ ਕਹਿੰਦੇ ਵੀ ਇਹਦੀ ਸ਼ਹਿ ਹੀ ਸਾਰਾ ਕੰਮ ਹੋਇਆ ਹੈ। ਪਰ ਰਜਨੀਸ਼ ਕੁਮਾਰ ਦਹੀਆ ਨੇ ਆਦਾ ਨਾਂ ਕਟਾ ਕੇ ਫਿਰ ਸਾਨੂੰ ਲਾਸ਼ ਇਹਨੇ ਦਿੱਤੀ ਹੈ ਜੀ।
ਦੂਜੇ ਪਹਿਲਾਂ ਨਾਂ ਕੱਟੋ, ਫਿਰ ਮੈਂ ਲਾਸ਼ ਦਿਆਂਗਾ।
ਵੀ ਨਾਮ ਵੀ ਪਹਿਲਾਂ ਮੇਰਾ ਨਾਮ ਕੱਟੋ ਫਿਰ।
ਫਿਰ ਲਾਸ਼ ਇਹਨੇ ਦਿੱਤੀ ਸ਼ਾਮ ਨੂੰ 6-7 ਵਜੇ ਇਹਨੇ ਲਾਸ਼ ਮੇਰੇ ਲੜਕੇ ਦੀ ਦਿੱਤੀ। ਹਾਲਾਂਕਿ ਨਹੀਂ ਤਾਂ ਫਿਰ ਦੂਜੇ ਦਿਨ ਮੈਂ ਮੁੰਡੇ ਦਾ ਸੰਸਕਾਰ ਕੀਤਾ। ਇਸ ਵਾਸਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੇਰੇ ਮੁੰਡੇ ਦਾ ਨਾਂ ਦਵਾਇਆ ਜਾਵੇ ਔਰ ਇਸ MLA ਨੂੰ ਬਰਖਾਸਤ ਕੀਤਾ ਜਾਵੇ, ਤਾਂ ਜੋ ਕਿਸੇ ਹੋਰ ਲੜਕੇ ਦੀ ਕੋਈ ਜਾਨ ਨਾ ਲਾਏ।
ਤੁਸੀਂ ਕੀ ਕਹਿਣਾ ਚਾਹੋਗੇ ਆਖਿਰ ਦੇ ਵਿੱਚ?
ਮੈਂ ਤਾਂ ਆਹੀ ਕਹਿਣਾ ਚਾਹਾਂਗਾ ਜੀ ਵੀ ਜਿਹੜਾ ਮੇਰਾ ਬ੍ਰਦਰ ਇਹ ਸੁਸਾਈਡ ਨੋਟ ਤੇ ਵੀਡੀਓ ਵਿੱਚ ਜਿਨ੍ਹਾਂ ਦੇ ਨਾਂ ਬੋਲ ਕੇ ਗਿਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਬਸ ਆਹੀ ਸਾਨੂੰ ਨਿਆਂ ਚਾਹੀਦਾ। ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਨਿਆਂ ਦਵਾਇਆ ਜਾਵੇ ਤੇ ਇਹ MLA ਨੂੰ ਬਰਖਾਸਤ ਕੀਤਾ ਜਾਵੇ ਤੇ ਸਾਡੀ ਵੀ ਆਤਮਾ ਨੂੰ ਸ਼ਾਂਤੀ ਉਦੋਂ ਆਵੇਗੀ ਜਦੋਂ ਇਹਨਾਂ ਦੇ ਸਾਰਿਆਂ 'ਤੇ ਕਾਰਵਾਈ ਹੋਵੇਗੀ। ਉਹ ਤਾਂ ਸ਼ਰੇਆਮ ਘੁੰਮ ਰਹੇ ਨੇ ਜੀ, ਸਾਡੇ 'ਤੇ ਕੋਈ ਕਾਰਵਾਈ ਨਹੀਂ ਕੀਤੀ, ਇਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਜੀ। ਸਾਨੂੰ ਇਹਨਾਂ ਤੋਂ ਡਰ ਵੀ ਹੈ ਜੀ, ਸਾਨੂੰ ਕੁਛ ਵੀ ਕਰਾ ਸਕਦੇ ਨੇ, ਸਾਨੂੰ ਧਮਕੀਆਂ ਵੀ ਆਉਂਦੀਆਂ ਨੇ ਵੀ ਤੂੰ ਬਾਹਰ ਤੁਰਦਾ ਇਕੱਲਾ, ਕੋਈ ਨਹੀਂ। ਡਰ ਹੈ ਜੀ, ਮੇਰੇ ਮਾਂ ਪਿਓ ਨੂੰ ਵੀ ਡਰ ਲੱਗਦਾ ਜੀ, ਸਾਰਿਆਂ ਨੂੰ ਡਰ ਲੱਗਦਾ ਜੀ, ਇਕੱਲਾ ਰਹਿ ਗਿਆ ਜੀ ਮੈਂ ਘਰ ਦੇ ਵਿੱਚ ਹੁਣ, ਤੇ ਸਾਨੂੰ ਇਹਨਾਂ ਤੋਂ ਬੜਾ ਹੀ ਖਤਰਾ ਹੈ ਜੀ। ਕੱਲ੍ਹ ਨੂੰ ਕੋਈ ਕੁਛ ਹੁੰਦਾ ਹੈ, ਮੇਰੀ ਮੌਤ ਦੇ ਜ਼ਿੰਮੇਦਾਰ ਇਹੀ ਹੋਣਗੇ ਪੰਜੇ ਜਣੇ ਜੀ।
ਇੱਕ ਪੁੱਤ ਨੂੰ ਤਾਂ ਤੁਸੀਂ ਗਵਾ ਬੈਠੇ ਹੋ, ਜਿਸ ਤਰੀਕੇ ਨਾਲ ਦੂਜੇ ਪੁੱਤ ਨੂੰ ਧਮਕੀਆਂ ਆ ਰਹੀਆਂ ਨੇ, ਡਰ ਲੱਗਦਾ ਹੈ ਕਿ ਕਿਤੇ ਕੁਝ ਇਹੋ ਜਿਹਾ ਵਾਪਰ ਨਾ ਜਾਵੇ।
ਹਾਂਜੀ, ਮੈਂ ਇਸ ਵਾਸਤੇ ਹੱਥ ਜੋੜ ਕੇ ਮੁੱਖ ਮੰਤਰੀ ਸਾਹਿਬ ਨੂੰ ਕੀਤਾ ਕਿ ਮੇਰੇ ਪੁੱਤਰ ਦੀ ਜਾਨ ਬਚਾਈ ਜਾਵੇ, ਤਾਂ ਜੋ ਇਹੋ ਜਿਹਾ ਕੋਈ ਹੋਰ ਕੋਈ ਵਾਕਿਆ ਨਾ ਹੋ ਜਾਵੇ। ਮੁੱਖ ਮੰਤਰੀ ਸਾਹਿਬ ਜੀ, ਇਸ ਗੱਲ ਦਾ ਨਿਆਂ ਦਿੱਤਾ ਜਾਵੇ।
ਪ੍ਰਕਾਸ਼ ਜਿਨ੍ਹਾਂ ਨੇ ਸੁਸਾਈਡ ਕਰ ਲਈ, ਉਹਨਾਂ ਦਾ ਪਰਿਵਾਰ ਸਾਡੇ ਨਾਲ ਇਸ ਸਮੇਂ ਮੌਜੂਦ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਨਾਮ ਸੁਸਾਈਡ ਨੋਟ ਦੇ ਵਿੱਚ ਲਿਖੇ ਗਏ ਨੇ, ਜਿਨ੍ਹਾਂ ਦੇ ਨਾਮ ਵੀਡੀਓ ਦੇ ਵਿੱਚ ਓਮ ਪ੍ਰਕਾਸ਼ ਦੇ ਵੱਲੋਂ ਬੋਲੇ ਗਏ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਤਾਂ MLA Rajneesh Dahiya ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਇਸ ਪੂਰੇ ਮਾਮਲੇ ਨੂੰ ਲੈ ਕੇ, ਉਹਨਾਂ ਦਾ ਪੱਖ ਵੀ ਜ਼ਰੂਰ ਜਾਣਾਂਗੇ। ਪਰਿਵਾਰ ਦਾ ਪੱਖ ਅਸੀਂ ਸੁਣਿਆ, ਉਹਨਾਂ ਦਾ ਪੱਖ ਵੀ ਸੁਣਾਂਗੇ ਤੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਕੈਮਰਾ ਪਰਸਨ ਅਸ਼ਵਨੀ ਦੇ ਨਾਲ ਮੈਂ ਕਰੁਣਾ ਸ਼ਰਮਾ।
ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਜਿਹੜਾ ਬੱਚੇ ਨੇ ਸੁਸਾਈਡ ਕੀਤੀ, ਮੇਰੀ ਪਰਿਵਾਰ ਨਾਲ ਹਮਦਰਦੀ ਹੈ।
ਜੀ।
ਤੇ ਦੂਜੀ ਗੱਲ ਇਹ ਹੈਗੀ ਕਿ ਮੇਰੇ ਤੇ ਜਿਹੜੇ ਦੋਸ਼ ਨੇ ਉਹ ਬਿਲਕੁਲ ਬੇਬੁਨਿਆਦ ਨੇ ਤੇ ਬਿਲਕੁਲ ਝੂਠੇ ਨੇ।
ਜੀ।
ਜਿਹੜਾ ਇੱਕ MC ਹੈ ਦਲਜੀਤ ਬਾਬਾ,
ਹਾਂਜੀ।
ਠੀਕ ਹੈ, ਉਹ MC ਜ਼ਰੂਰ ਹੈਗਾ ਔਰ ਮੈਂ ਇੱਕ ਹਲਕੇ ਦਾ ਵਿਧਾਇਕ ਹਾਂ।
ਜੀ।
ਸਾਡਾ ਤਲਵੰਡੀ, ਸੌਰੀ, ਮਮਦੋਟ ਨਗਰ ਪੰਚਾਇਤ ਹੈ ਜਿਹਦੇ ਵਿੱਚ ਉਹ MC ਹੈ।
ਜੀ।
ਨਗਰ ਪੰਚਾਇਤਾਂ ਦੀਆਂ ਮੀਟਿੰਗਾਂ ਦੇ ਵਿੱਚ ਮੈਂ ਜਾਂਦਾ ਰਹਿੰਦਾ, ਬਤੌਰ ਉਹ MC appear ਹੁੰਦਾ।
ਜੀ। ਠੀਕ ਹੈ ਜੀ।
ਔਰ 2022 ਦੇ ਐਂਡ ਜਾਂ 23 ਦੇ ਸ਼ੁਰੂਆਤ ਦੇ ਵਿੱਚ ਉਹ ਪਾਰਟੀ ਦੇ ਵਿੱਚ ਵੀ ਸ਼ਾਮਲ ਹੋਇਆ ਸੀਗਾ।
ਜੀ।
ਉਹ ਬੇਸਿਕਲੀ ਪਹਿਲੇ ਕਾਂਗਰਸੀ ਸੀਗਾ।
ਠੀਕ ਹੈ ਜੀ।
ਹੁਣ ਮੈਂ ਇੱਕ ਹਲਕੇ ਦਾ ਵਿਧਾਇਕ ਹਾਂ, ਮੇਰੇ ਨਾਲ MC ਸਾਹਿਬਾਨਾਂ ਨੇ ਆਪਣੇ ਏਰੀਆਜ਼ ਦੇ ਕੰਮਕਾਰ ਨੂੰ ਲੈ ਕੇ ਮੇਰੇ ਕੋਲ ਆਉਣਾ ਜਾਣਾ ਹੁੰਦਾ ਹੀ ਹੈ, ਇਹ ਨੈਚੁਰਲ ਪ੍ਰੋਸੈਸ ਹੈ।
ਜੀ।
ਕਿਸੇ ਦਾ ਕਿਹਦੇ ਨਾਲ ਕੀ ਡਿਸਪਿਊਟ ਹੈ ਇਹ ਮੈਨੂੰ ਨਹੀਂ ਪਤਾ ਹੁੰਦਾ।
ਜੀ।
ਤੇ ਦੂਜੀ ਗੱਲ ਹੈ ਕਿ ਉਹਨਾਂ ਨੇ ਜਿਹੜਾ ਨਾਮ ਮੇਰਾ ਲਿਆ ਹੈਗਾ, ਮੈਨੂੰ ਪਤਾ ਹੈ ਕਿ ਉਹ ਵੀਡੀਓ ਵੀ ਇੱਕ ਚੱਲੀ ਹੈਗੀ ਹੈ, ਉਹਦੇ 'ਚ ਬੱਚਾ ਬੋਲ ਰਿਹਾ, ਉਹਨੇ ਜਿਹੜਾ ਇੱਕ ਨਾਮ ਹੈ ਉਹਦੇ ਤੇ, ਜਿਵੇਂ ਉਹ ਦੱਸਦੇ ਨੇ ਕਿ ਉਹਦੇ ਤੇ ਮੇਰਾ ਨਾਮ ਲਿਖਿਆ ਹੈ।
ਜੀ। ਜੀ।
ਹੁਣ ਉਹਨਾਂ ਇਹ ਨਾਂ ਕਿਉਂ ਆਇਆ, ਕਿਵੇਂ ਆਇਆ, ਇਹ ਤਾਂ ਜਾਂ ਤਾਂ ਉਹ ਜਿਹੜਾ ਦੁਨੀਆ ਛੱਡ ਕੇ ਚਲਾ ਗਿਆ ਉਹਨੂੰ ਪਤਾ ਹੈ ਜਾਂ ਪਰਮਾਤਮਾ ਜਾਣਦਾ ਹੈ।
ਜੀ। ਠੀਕ ਹੈ ਜੀ।
ਮੈਂ ਅੱਜ ਤੱਕ ਜਿਹੜੇ ਬੱਚੇ ਦੀ ਡੈਥ ਹੋਈ ਹੈ, ਨਾ ਮੈਂ ਅੱਜ ਤੱਕ ਉਹਨੂੰ ਕਦੇ ਮਿਲਿਆ, ਨਾ ਮੈਂ ਉਹਨੂੰ ਕਦੇ ਵੇਖਿਆ, ਔਰ ਨਾ ਹੀ ਨਾ ਮੇਰੇ ਕਦੇ ਅੱਜ ਤੱਕ ਦਫ਼ਤਰ ਆਇਆ, ਨਾ ਕਦੇ ਮੇਰੇ ਉਹ ਘਰੇ ਆਇਆ। ਈਵਨ ਕਿ ਮੈਂ ਉਹਦੇ ਪਰਿਵਾਰ ਨੂੰ ਵੀ ਨਹੀਂ ਜਾਣਦਾ ਕੌਣ ਹੈ। ਹੋ ਸਕਦਾ ਹੈ ਕਿ ਭੀੜ ਭੜੱਕੇ ਦੇ ਵਿੱਚ ਜਾਂ ਕਿਤੇ ਗਏ ਹੁੰਦੇ ਹੋਏ ਉਹਨੇ ਮੈਨੂੰ ਕਿਤੇ ਵੇਖਿਆ ਹੋਵੇ, ਲੇਕਿਨ ਮੈਂ ਉਹਨੂੰ ਨਹੀਂ ਜਾਣਦਾ।
ਜੀ ਜੀ ਉਹ ਕਹਿੰਦਾ ਵੀ ਐਮਐਲਏ ਸਾਹਿਬ ਨੇ ਪੁਲਿਸ ਤੇ ਦਬਾਅ ਪਾ ਕੇ ਗੱਡੀਆਂ ਥਾਣੇ ਮੰਗਾਈਆਂ।
ਮੈਂ ਫਿਰ ਤੁਹਾਨੂੰ ਕਹਿ ਰਿਹਾ ਨਾ ਜੀ, ਆਰੋਪ ਨੇ ਨਾ ਜੀ ਬੇਬੁਨਿਆਦ ਨੇ, ਝੂਠੇ ਨੇ।
ਜੀ। ਠੀਕ।
ਜਦੋਂ ਦੀ ਭਗਵੰਤ ਮਾਨ ਸਾਹਿਬ ਸਰਕਾਰ Punjab ਦੇ ਵਿੱਚ ਆਈ ਹੈ, ਤੁਹਾਨੂੰ ਯਾਦ ਹੋਏਗਾ ਵੀ ਸੀਐਮ ਸਾਹਿਬ ਦੀ ਵੀ ਸਟੇਟਮੈਂਟ ਸੀ, ਅਸੀਂ ਕਦੇ ਵੀ ਕਿਸੇ ਵੀ ਸਰਕਾਰੀ ਕੰਮ ਦੇ ਵਿੱਚ, ਪੁਲਿਸ ਮਹਿਕਮੇ ਦੇ ਵਿੱਚ ਅਸੀਂ ਕੋਈ ਸਾਡੀ ਕੋਈ ਦਖਲ ਅੰਦਾਜ਼ੀ ਨਹੀਂ ਹੁੰਦੀ ਹੈ।
ਹੂੰ।
ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ।
ਜੀ।
ਇਨਵੈਸਟੀਗੇਸ਼ਨ ਔਨ ਮੈਰਿਟ ਹੁੰਦੀ ਹੈ।
ਜੀ।
ਔਰ ਜਿੱਥੋਂ ਤੱਕ ਉਹਨਾਂ ਨੇ ਮੇਰੇ ਤੇ ਜਿਹੜੇ ਇਲਜ਼ਾਮਾਤ ਲਾਏ ਨੇ, ਮੈਂ ਹਰ ਕਿਸਮ ਦੀ, ਚਾਹੇ ਉਹ ਪੁਲਿਸ ਇਨਕੁਆਇਰੀ ਹੈ, ਚਾਹੇ ਸੀਆਈਡੀ ਦੀ ਟੀਮ ਹੈ, ਚਾਹੇ ਆਈਬੀ ਦੀ ਟੀਮ ਹੈ, ਈਵਨ ਕਿ ਵੱਡੀ ਤੋਂ ਵੱਡੀ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈ ਉਹ ਹੈ ਸੀਬੀਆਈ।
ਹੂੰ। ਜੀ। ਜੀ। ਬਿਲਕੁਲ ਠੀਕ ਹੈ ਜੀ।
I am ready to face the inquiry of CBI.
ਚਲੋ ਇਹ ਆਪਾਂ ਇਹਦਾ ਦੂਜਾ ਪੱਖ ਦੇਖੀਏ ਦਹੀਆ ਸਾਹਿਬ, ਇੱਕ ਟਰੱਕ ਡਰਾਈਵਰ ਬੰਦਾ ਜਾਂ ਟਰੱਕ ਦਾ ਕਾਰੋਬਾਰ ਕਰਨ ਵਾਲਾ ਬੰਦਾ ਇੱਕ ਐਮਐਲਏ ਨੂੰ ਟਾਰਗੇਟ ਕਿਉਂ ਕਰ ਰਿਹਾ?
ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਤਾਂ ਉਹਨਾਂ ਨੂੰ ਹੀ ਪਤਾ ਨਾ ਜੀ।
ਜਿੱਦਾਂ ਤੁਸੀਂ ਕਹਿ ਰਹੇ ਹੋ, ਤੁਸੀਂ ਤਾਂ ਅੱਜ ਤੱਕ ਸ਼ਕਲਾਂ ਵੀ ਨਹੀਂ ਦੇਖੀਆਂ ਹੁੰਦੀਆਂ, ਮਿਲਣਾ ਤਾਂ ਦੂਰ ਦੀ ਗੱਲ ਹੈ।
ਬਿਲਕੁਲ ਬਿਲਕੁਲ।
ਤੇ ਫਿਰ ਇੱਕ ਮਤਲਬ
ਇਹਦੇ ਪਿੱਛੇ ਮੈਂ ਤੁਹਾਨੂੰ ਦੱਸ ਰਿਹਾ ਨਾ ਬਲਜੀਤ ਜੀ, ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ।
ਜੀ। ਜੀ।
ਹੁਣ ਪੁਲਿਸ ਨੇ FIR register ਕਰ ਲਈ।
ਬਿਲਕੁਲ ਠੀਕ ਹੈ।
ਜਿਹੜਾ ਦਲਜੀਤ ਬਾਬਾ, he is in custody,
ਹਾਂ, ਠੀਕ ਹੈ ਜੀ।
ਉਹ ਜੇਲ੍ਹ 'ਚ ਹੈ।
ਬਿਲਕੁਲ ਹਾਂ।
ਪੁਲਿਸ ਨੇ ਜਦੋਂ ਚਲਾਨ ਦੇਣਾ ਤਾਂ ਇਨਵੈਸਟੀਗੇਸ਼ਨ ਰਿਪੋਰਟ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਹੀ ਦੇਗੀ ਨਾ ਜੀ। ਪੁਲਿਸ ਦੀ ਇਨਵੈਸਟੀਗੇਸ਼ਨ ਤਾਂ ਸਟਿਲ ਓਪਨ ਹੈ। ਪੁਲਿਸ ਨੂੰ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਆਏਗੀ ਪਤਾ ਲੱਗ ਜਾਊਗਾ, ਸੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਤੁਸੀਂ ਸੁਸਾਈਡ ਨੋਟ ਦੇਖਿਆ ਹੋਣਾ?
ਨਹੀਂ, ਮੈਂ ਦੇਖਿਆ ਨਹੀਂ ਜੀ।
ਉਹਦੇ ਹੁਣ ਸ਼ਬਦ ਕੀ ਨੇ, ਉਹ ਦਿੱਤਾ ਜੋ ਮੀਡੀਆ ਨੂੰ, ਛੋਟਾ ਜਿਹਾ ਹੀ ਹੈ, ਉਸ ਲਿਖਿਆ ਮੈਂ ਓਮ ਪ੍ਰਕਾਸ਼, ਮੈਂ ਦਵਾਈ ਪੀ ਕੇ ਖੁਦਕੁਸ਼ੀ ਕਰ ਰਿਹਾ ਹਾਂ, ਮੇਰੀ ਮੌਤ ਦਾ ਜ਼ਿੰਮੇਵਾਰ ਵੀਰੂ ਮਿਸਤਰੀ, ਬਾਬਾ ਦਲਜੀਤ, ਗੇਜਾ ਮਿਸਤਰੀ, ਐਮਐਲਏ ਰਜਨੀਸ਼ ਦਹੀਆ, ਐਸਐਚਓ ਥਾਣਾ ਮਮਦੋਟ।
ਜੀ।
ਮੇਰੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ ਸੀ ਤੇ ਇਹਨਾਂ ਸਾਰਿਆਂ ਨੇ ਲੜਾਈ ਬਣਾਤੀ। ਬਾਬਾ ਦਲਜੀਤ ਐਸਐਚ ਨੂੰ ਨਾਲ ਲੈ ਕੇ ਮੇਰੀ ਗੱਡੀ ਥਾਣੇ ਕਰੇਨ 'ਚ ਪਾ ਕੇ ਧੱਕੇ ਨਾਲ ਲੈ ਆਏ, ਇਹ ਮੇਰੇ ਤੋਂ ਬਰਦਾਸ਼ਤ ਨਾ ਹੋਇਆ। ਗੇਜੇ ਨੇ ਜੇਸੀਬੀ ਕਰੇਨ ਮੰਗਵਾਈ ਸੀ, ਗੇਜੇ ਨੇ ਮਿਸਤਰੀ ਭੇਜਿਆ ਸੀ ਜੋ ਉਹਨਾਂ ਦਾ ਰਿਸ਼ਤੇਦਾਰ ਸੀ। ਇਹ ਸੁਸਾਈਡ ਨੋਟ ਹੈ।
ਮੈਂ ਬਲਜੀਤ ਜੀ ਇਹੀ ਗੱਲ ਕਰ ਰਿਹਾ ਨਾ ਜੀ ਵੀ ਇਹ ਮੇਰਾ ਨਾਂ ਕਿਉਂ ਆਇਆ ਜਾਂ ਕਿਵੇਂ ਆਇਆ, ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ।
ਜੀ। ਜੀ।
ਹੁਣ ਪਰਚੇ ਦੇ ਵਿੱਚ ਮੇਰੇ ਤੋਂ ਇਲਾਵਾ ਚਾਰ ਪੰਜ ਜਿਹੜੇ ਨਾਮ ਹੈ, ਇਹ ਪੁਲਿਸ ਇਨਵੈਸਟੀਗੇਟ ਕਰੇਗੀ, ਜਿਹੜਾ ਦੋਸ਼ੀ ਹੋਏਗਾ ਉਹਦੇ ਤੇ ਕਾਰਵਾਈ ਹੋਏਗੀ।
ਇਸ ਚੀਜ਼ ਦਾ ਮੈਂ ਦੁਬਾਰਾ ਸੇ ਸਵਾਲ ਤਿਆਰ ਦਈਆ ਸਾਹਿਬ, ਇੱਕ ਟਰੱਕ ਡਰਾਈਵਰ ਬੰਦਾ ਜਾਂ ਟਰੱਕ ਦਾ ਕਾਰੋਬਾਰੀ ਸਿੱਧਾ ਐਮਐਲਏ ਨੂੰ ਟਾਰਗੇਟ ਕਿਉਂ ਕਰੇਗਾ?
ਦੇਖੋ, ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਆਪਣੇ Punjab ਦਾ ਪੋਲੀਟੀਕਲ ਸਿਸਟਮ ਕੀ ਹੈ।
ਜੀ।
ਮੰਨ ਲਓ ਉਹ ਮੌਜੂਦਾ ਐਮਸੀ ਹੈ, ਉਹ ਪਾਰਟੀ 'ਚ ਸ਼ਾਮਲ ਹੋ ਗਿਆ।
ਠੀਕ ਹੈ ਜੀ। ਜੀ।
ਹੁਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਗੱਲ ਜਨਰਲ ਇਨ ਪ੍ਰੈਕਟਿਸ ਹੈ ਕਿ ਕੋਈ ਸਰਕਾਰ ਦੇ ਨਾਲ ਅਟੈਚ ਹੁੰਦਾ, ਉਹਨੂੰ ਲੱਗਦਾ ਕਿ ਯਾਰ ਇਹ ਬਹੁਤ ਜ਼ਿਆਦਾ ਕਲੋਜ਼ ਹੈ ਔਰ ਇਹਦੇ ਤੇ ਉਹਦਾ ਹੱਥ ਹੈ, ਤਾਂ ਸਾਡਾ ਕੁਛ ਇਹਨੇ ਬਣਨ ਨਹੀਂ ਦੇਣਾ।
ਜੀ। ਠੀਕ ਹੈ।
ਜਨਰਲ ਪ੍ਰੈਕਟਿਸ ਹੈ ਨਾ ਇਹ ਤਾਂ। ਹੁਣ ਕੀ ਪਤਾ ਵੀ ਉਹਨਾਂ ਨੇ ਮੇਰਾ ਨਾਂ ਕਿਉਂ, ਕਿਹੜੀ ਮਨਸ਼ਾ ਦੇ ਨਾਲ ਲਿਖਾਇਆ ਹੈ।
ਠੀਕ ਹੈ।
ਇਹ ਤਾਂ ਮੈਂ ਪਹਿਲੀ ਗੱਲ ਕਰਾਂ ਵੀ ਇਹ ਤਾਂ ਪਰਮਾਤਮਾ ਜਾਣਦਾ ਹੈ, ਜਾਂ ਉਹ ਬੱਚਾ ਚਲਾ ਗਿਆ ਉਹਨੂੰ ਪਤਾ, ਜਾਂ ਇਹਦੇ ਪਿੱਛੇ ਕੌਣ ਹੈ, ਜਾਂ ਇਹਦੇ ਪਿੱਛੇ ਕੌਣ ਹੈ।
ਦਲਜੀਤ ਐਮਸੀ ਅੱਜ ਵੀ ਆਮ ਆਦਮੀ ਪਾਰਟੀ 'ਚ ਨੇ?
ਬਿਲਕੁਲ ਹੈ ਜੀ, ਆਮ ਆਦਮੀ ਪਾਰਟੀ 'ਚ ਸੀ।
ਅੱਛਾ, ਹੁਣ ਵੀ ਹੈਗੇ ਨੇ?
ਬਿਲਕੁਲ ਹੈ ਜੀ, ਉਹ ਆਮ ਆਦਮੀ ਪਾਰਟੀ 'ਚ ਫਿਲਹਾਲ ਅੱਜ ਉਹ ਜੇਲ੍ਹ 'ਚ ਨੇ ਜੀ, ਇਸ ਕੇਸ ਦੇ ਵਿੱਚ ਅਰੈਸਟਡ।
ਤੁਹਾਡਾ ਕੋਈ ਸ਼ੈਲਟਰ ਉਹਨਾਂ ਨੂੰ, ਤੁਹਾਡੀ ਕੋਈ ਸਪੋਰਟ ਉਹਨਾਂ ਨੂੰ?
ਦੇਖੋ ਜੀ, ਮੇਰੀ ਸਪੋਰਟ ਜਿੱਥੋਂ ਤੱਕ ਹੈਗੀ ਹੈ, ਇਹ ਅਲੈਜ ਕਰਨੇ ਇਦਾਂ ਦੀ ਕੋਈ ਨਹੀਂ ਹੈਗੀ ਹੈ।
ਜੀ।
ਸਾਡਾ ਕੰਮ ਹੈ ਡਿਵੈਲਪਮੈਂਟ।
ਠੀਕ ਹੈ ਜੀ।
ਏਰੀਆ ਦਾ ਕੋਈ ਕੰਮ ਹੈ, ਅਸੀਂ ਡਿਵੈਲਪਮੈਂਟ ਕਰਦੇ ਹਾਂ। ਕਿਸੇ ਦੇ ਕਿਸੇ ਨਾਲ ਕੀ ਰੰਜਿਸ਼ ਹੋ ਸਕਦੀ, ਕਿਸੇ ਦੀ ਕਿਸੇ ਨਾਲ ਕੀ ਨਿੱਜੀ ਹੋ ਸਕਦੀ, ਕਿਸੇ ਦੀ ਕਿਸੇ ਨਾਲ ਕੀ ਇੰਟਰਨਲ ਐਕਸਟਰਨਲ ਡਿਸਪਿਊਟ ਹੋ ਸਕਦਾ, ਇਹਦਾ ਮੇਰੇ ਨਾਲ ਕੋਈ ਤਅੱਲੁਕ ਵਾਸਤਾ ਨਹੀਂ ਹੈ।
ਠੀਕ ਹੈ ਦਹੀਆ ਸਾਹਿਬ, ਠੀਕ ਹੈ।
ਠੀਕ ਹੈ ਜੀ।
ਸ਼ੁਕਰੀਆ।